ਜੇ ਅਸੀਂ ਆਪਦਾ ਨੈਰੇਟਿਵ ਨਾ ਬਿਲਡ ਕਰ ਸਕੇ, ਜੇ ਜੋ ਅਸੀਂ ਗਲਤੀਆਂ ਸੰਤਾਲੀ ਵੇਲੇ ਕੀਤੀਆਂ, ਜੇ ਫਿਰ ਉਹੀ ਗਲਤੀਆਂ ਕਰਾਂਗੇ, ਰਿਜ਼ਲਟ ਵੀ ਉਹੀ ਆਉਣਗੇ ਜੋ ਪਹਿਲਾਂ ਆਏ ਸੀ। ਕੋਈ ਵੀ ਮੀਡੀਆ ਜਾਂ ਕੋਈ ਵੀ ਸਿੱਖ ਜਿੱਥੇ ਵੀ ਕੋਈ ਕੌਮ ਦੇ ਚੜ੍ਹਦੀ ਕਲਾ ਲਈ ਕੰਮ ਕਰਦਾ, ਸਭ ਦੀ ਮਦਦ ਕਰੋ। ਇਸ ਵੇਲੇ ਨੈਰੇਟਿਵ ਬਿਲਡ ਕਰਨ ਦੀ ਲੋੜ ਹੈ। ਸਾਡੇ ਕੋਲ ਕੋਈ ਇਹੋ ਜਿਹਾ ਚੈਨਲ ਨਹੀਂ, ਤੁਸੀਂ ਦੇਖੋਗੇ ਕੋਈ ਇੱਕ ਦੋ ਚੈਨਲ ਨੂੰ ਛੱਡ ਕੇ ਕੋਈ ਆਪਦੇ ਸਿੱਖਾਂ ਦੀ ਕੌਮ ਦੀ ਗੱਲ ਸਿੱਧੇ ਹੋ ਕੇ ਨਹੀਂ ਕਰਦਾ। ਜੇ ਹਿੰਦੁਸਤਾਨ ਦੇ ਵਿੱਚ ਅੱਠ ਸੌ ਚੈਨਲ ਮੋਦੀ ਨੇ ਕੰਟਰੋਲ ਕੀਤੇ ਹਨ ਤਾਂ ਉਹਨਾਂ ਨੂੰ ਪਤਾ ਹੈ ਕਿ ਮੀਡੀਆ ਦਾ ਕੀ ਰੋਲ ਹੈ, ਉਹ ਆਪਦਾ ਨੈਰੇਟਿਵ ਬਣਾਉਂਦੇ ਹਨ। ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਖਾਲਸਾ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਇੱਕ ਤੁਹਾਡੇ ਵਾਂਗੂ ਕਿਰਤੀ ਸਿੱਖ ਹਾਂ ਤੇ ਜੋ ਵੀ T V eighty-four ਦੇ ਨਾਲ ਕਰਦਾ ਹਾਂ, ਉਹ ਆਪਦਾ ਫਰਜ਼ ਸਮਝ ਕੇ ਕਰਦਾ ਹਾਂ। ਡਾਕਟਰ ਸਾਹਿਬ ਤਾਂ ਹੈ ਹੀ ਨਹੀਂ, ਅਸੀਂ ਵੀ ਕੋਈ ਤਨਖਾਹ ਤੇ ਨਹੀਂ ਵੈਸੇ। ਇਸੇ ਗੱਲ ਸਾਨੂੰ ਤੋੜ ਕੇ ਰੱਖ ਰਹੀ ਹੈ ਕਿ ਸਾਡੇ ਨਾਲ ਦੇ ਉੱਥੇ ਸ਼ਹੀਦ ਹੋ ਗਏ ਡੇਢ ਲੱਖ ਦੇ ਲਾਗੇ ਕੌਮ ਦੀ ਆਜ਼ਾਦੀ ਲਈ, ਤੇ ਮੈਂ ਆਪਦੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੈਂ ਕੁਛ ਨਾ ਕੁਛ ਕਰਾਂ, ਜੇ ਮਹਾਰਾਜ ਨੇ ਮੈਨੂੰ ਸਵਾਸ ਬਖਸ਼ੇ ਨੇ ਤਾਂ ਮੈਂ ਅਕਿਰਤਘਣ ਹੋ ਕੇ ਨਾ ਮਰਾਂ। ਗੁਰੂ ਸਾਹਿਬ ਦੇ ਬਚਨਾਂ ਜਦੋਂ ਚਾਰੇ ਲਾਲ ਵਾਰ ਦਿੱਤੇ ਤੇ ਗੁਰੂ ਸਾਹਿਬ ਨੇ ਸਾਨੂੰ ਕੀ ਬਖਸ਼ਿਸ਼ ਕੀਤੀ? ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਬਸ ਉਹ ਇੰਨਾ ਸੋਚ ਲਈਏ ਵੀ ਗੁਰੂ ਸਾਹਿਬ ਨੇ ਆਪਦੇ ਪੁੱਤਰ ਵਾਰ ਕੇ ਸਾਨੂੰ ਆਪਣੇ ਪੁੱਤਰ ਬਣਾਇਆ ਸੀ। ਕੀ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ, ਜੋ ਜੋ ਸਾਨੂੰ ਆਦੇਸ਼ ਬਖਸ਼ੇ, ਜੋ ਪੰਥ ਤੋਂ ਕੁਰਬਾਨ ਹੋਣ ਲਈ ਗੱਲ ਕਹੀ ਸਮਾਂ ਆਉਣ ਤੇ, ਕੀ ਅਸੀਂ ਉਹ ਫਰਜ਼ ਨਿਭਾ ਰਹੇ ਹਾਂ? ਬਸ ਇਹ ਸੋਚਣ ਦੀ ਲੋੜ ਹੈ। T V eighty-four ਦੁਨੀਆ ਦੇ ਵਿੱਚ ਜੋ ਵੀ ਘਟਨਾ ਘਟਦੀ ਹੈ ਉਹ ਸਿੱਖਾਂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਇਸ ਨੂੰ ਦੱਸਣ ਲਈ ਸਾਡੇ ਕੋਲ ਡਾਕਟਰ ਸਾਹਿਬ ਬੜੇ ਥੋੜ੍ਹੇ ਜਿਹੇ ਵਿਦਵਾਨ ਨੇ ਸਾਡੇ ਕੋਲ ਇਹੋ ਜਿਹੇ। ਸਾਡੀ ਇੱਕ ਬਦਕਿਸਮਤੀ ਹੈ ਕਿ ਅਸੀਂ ਆਪਣੇ ਵਿਦਵਾਨ ਰੋਲ ਕੇ ਮਾਰੇ ਸਰਦਾਰ ਕਪੂਰ ਸਿੰਘ ਕਰਕੇ। ਜਿਨ੍ਹਾਂ ਲੋਕਾਂ ਕੋਲ ਵਿਜ਼ਨ ਸੀ, ਬਹੱਤਰ ਦੇ ਵਿੱਚ ਸਰਦਾਰ ਕਪੂਰ ਸਿੰਘ ਉਹਨਾਂ ਦੀ ਸਪੀਚ ਇੱਕ ਵੈਨਕੂਵਰ ਦੀ, ਉੱਥੇ ਉਹਨਾਂ ਨੇ ਕਿਹਾ ਸੀ, ਸਿੱਖੋ ਜੇ ਤੁਹਾਡੇ ਕੋਲ ਡਿਸੀਜਨ ਮੇਕ ਪਾਵਰ ਨਾ ਹੋਈ, ਤੁਹਾਡੇ ਬੱਚੇ, ਉਹਨਾਂ ਦੇ ਬੱਚੇ ਜਾਂ ਉਹਨਾਂ ਦੇ ਬੱਚੇ ਅੱਗੇ ਉਹਨਾਂ ਦੇ ਬੱਚੇ ਹਿੰਦੂ ਮਰਸਡੀ ਕਾਰ ਦੇ ਡਰਾਈਵਰ, ਇਹਨਾਂ ਦੀਆਂ ਫੈਕਟਰੀਆਂ ਦੇ ਚੌਕੀਦਾਰ ਜਾਂ ਬੇਸਾਈਡ ਰੋਬਰ। ਅੱਜ ਪੰਜਾਬ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਅਸੀਂ ਉਦੋਂ ਉਹਨਾਂ ਵਿਦਵਾਨਾਂ ਦੀ ਗੱਲ ਨਹੀਂ ਸੁਣੀ, ਸਾਡੀ ਲੀਡਰਸ਼ਿਪ ਨੇ ਵੀ ਨਹੀਂ ਸੁਣੀ। ਅਸੀਂ ਅੱਜ ਤੱਕ ਉੱਨੀ ਸੌ ਸੰਤਾਲੀ ਵੇਲੇ ਦੀ ਲੀਡਰਸ਼ਿਪ ਨੂੰ ਕੋਸਦੇ ਹਾਂ।
ਜੋ ਅਸੀਂ ਕਰ ਰਹੇ ਹਾਂ, ਆਪਦੇ ਫਰਜ਼ ਨਹੀਂ ਅਦਾ ਕਰ ਰਹੇ, ਆਉਣ ਵਾਲੀਆਂ ਜਨਰੇਸ਼ਨਾਂ ਸਾਨੂੰ ਕੀ ਕਹਿਣਗੀਆਂ? ਇਸ ਜੁਲਾ ਸੋਚਿਆ ਕਰੋ, ਇਕੱਲੇ ਬੈਠ ਕੇ ਸੋਚੋ ਆਪਦੇ ਮਨ ਦੇ ਨਾਲ, ਸਾਡੇ ਕੀ ਫਰਜ਼ ਨੇ। ਸੋ T V eighty-four ਇਸ ਵੇਲੇ ਕੋਈ ਪੰਜਾਬੀ ਦੇ ਮੇਰੇ ਖਿਆਲ ਚਾਰ ਸੌ ਚੈਨਲ ਜ਼ਿਆਦਾ ਚੈਨਲ ਹੋਣਗੇ ਜਿਨ੍ਹਾਂ ਤੋਂ ਰੋਟੀ ਰੋਜੀ ਦਾ ਮਸਲਾ ਹੈ ਉਹਨਾਂ ਦਾ। ਜੇ ਅਸੀਂ ਖਰਚੇ ਦੀ ਗੱਲ ਕਰੀਏ, ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲਈ ਹਰ ਸਾਲ ਆਉਂਦੇ ਹਾਂ ਤੇ ਪੰਡਤ ਹੱਥ ਦੇਖਣੇ ਵਾਲੇ ਇਹ ਆਫਰ ਕਰਦੇ ਹਨ ਕਿ ਇੱਕ ਘੰਟੇ ਦਾ ਪ੍ਰੋਗਰਾਮ ਦੇ ਦਿਓ, ਪੰਦਰਾਂ ਤੋਂ ਵੀਹ ਹਜ਼ਾਰ ਡਾਲਰ ਅਸੀਂ ਤੁਹਾਨੂੰ ਮਹੀਨੇ ਦਾ ਦੇਵਾਂਗੇ। ਤੇ ਉਹਨਾਂ ਨੇ ਪੈਸੇ ਕਿਹਨਾਂ ਦੇ ਲੁੱਟਣੇ ਆ? ਸਾਡੇ ਲੁੱਟਣੇ ਆ। ਅਸੀਂ ਹੱਥ ਦਿਖਾਉਣ ਜਾਣਾ ਆ, ਅਸੀਂ ਪਿੱਛੋਂ ਪਾਉਣ ਜਾਣਾ ਉਹਨਾਂ ਕੋਲੋਂ। T V eighty-four ਸਿੱਖ ਸਿਧਾਂਤਾਂ ਨੂੰ ਕਾਇਮ ਰੱਖਦਿਆਂ ਹੋਇਆਂ ਕਿਸੇ ਵੀ ਇਹੋ ਜਿਹੀ ਗੱਲ ਨਾਲ ਸਮਝੌਤਾ ਨਹੀਂ ਕਰਦਾ। ਇਹ ਸਾਡਾ ਰੋਟੀ ਰੋਜੀ ਦਾ ਮਸਲਾ ਨਹੀਂ ਹੈ। ਸਾਡੇ ਮਿੱਤਰ ਮੇਰੇ ਡਾਕਟਰ ਰਣਜੀਤ ਸਿੰਘ ਦੋ ਦੋ ਸਾਲ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਦਾ ਤੇ ਡਾਕਟਰ ਅਮਰਜੀਤ ਸਿੰਘ ਉਹਨਾਂ ਦਾ, ਇਹਨਾਂ ਦਾ ਇਹ ਉਪਰਾਲਾ ਸੀ ਵੀ ਅਸੀਂ ਆਪਦੀ ਗੱਲ ਨੂੰ ਕੌਮ ਤੱਕ ਕਿਵੇਂ ਪਹੁੰਚਾਈਏ। ਗੁਰਦੁਆਰਿਆਂ 'ਚ ਜਾਈਦਾ ਸੀ, ਟਾਈਮ ਮੰਗੀਦਾ ਸੀ, ਡਾਕਟਰ ਸਾਹਿਬ ਪੰਜ ਮਿੰਟ ਲੈ ਲਿਓ, ਦਸ ਮਿੰਟ ਲੈ ਲਿਓ, ਬਹੁਤੀ ਸਖਤ ਗੱਲ ਨਾ ਕਰਿਓ। ਗੱਲ ਲੋੜ ਇਸ ਵੇਲੇ ਅਵੇਅਰਨੈਸ ਦੀ, ਨੈਰੇਟਿਵ ਬਿਲਡ ਕਰਨਾ। ਜੇ ਅਸੀਂ ਆਪਦਾ ਨੈਰੇਟਿਵ ਨਾ ਬਿਲਡ ਕਰ ਸਕੇ, ਜੇ ਜੋ ਅਸੀਂ ਗਲਤੀਆਂ ਸੰਤਾਲੀ ਵੇਲੇ ਕੀਤੀਆਂ, ਜੇ ਫਿਰ ਉਹੀ ਗਲਤੀਆਂ ਕਰਾਂਗੇ, ਰਿਜ਼ਲਟ ਵੀ ਉਹੀ ਆਉਣਗੇ ਜੋ ਪਹਿਲਾਂ ਆਏ ਸੀ। ਸੋ ਸਾਨੂੰ ਲੋੜ ਹੈ, ਅਸੀਂ ਇਸ ਚੀਜ਼ ਤੇ ਫੋਕਸ ਕਰਦੇ ਹਾਂ ਕਿ ਵੱਧ ਤੋਂ ਵੱਧ ਮੈਸੇਜ ਸਿੱਖ ਕੌਮ 'ਚ ਜਾ ਸਕੇ, ਸਾਡੀ ਕੌਮ ਅਵੇਅਰ ਹੋ ਸਕੇ, ਜੋ ਵੀ ਦੁਨੀਆ ਤੇ ਘਟਦਾ ਘਟਨਾ ਘਟਦੀ ਹੈ ਉਹ ਸਾਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਸੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਹਾਂ ਕਿ ਦੇਖੋ, ਕੋਈ ਵੀ ਮੀਡੀਆ ਜਾਂ ਕੋਈ ਵੀ ਸਿੱਖ ਜਿੱਥੇ ਵੀ ਕੋਈ ਕੌਮ ਦੇ ਚੜ੍ਹਦੀ ਕਲਾ ਲਈ ਕੰਮ ਕਰਦਾ, ਸਭ ਦੀ ਮਦਦ ਕਰੋ। ਇਸ ਵੇਲੇ ਵੰਡ ਪਾਉਣ ਦਾ ਸਮਾਂ ਨਹੀਂ ਹੈ। ਮਿਨੀਮਮ ਏਜੰਡਿਆਂ ਤੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਦੇ ਕੰਮ ਕਰੀਏ। ਸੋ T V eighty-four, ਮੇਰਾ ਮੇਨ ਫੋਕਸ ਤਾਂ ਮੀਡੀਆ ਦੇ ਨਾਲ ਹੈ। ਸੋ T V eighty-four ਤੁਹਾਡੀ ਸੇਵਾ 'ਚ ਹਾਜ਼ਰ ਹੈ। ਬਾਰਾਂ ਸਾਲ ਇਹਨੂੰ ਸੇਵਾ ਨਿਭਾਉਂਦਿਆਂ ਹੋ ਗਏ। ਮੈਂ ਡਾਕਟਰ ਦਾ ਡਾਕਟਰ ਸਾਹਿਬ ਦੇ ਨਾਲ ਇੰਗਲੈਂਡ ਜਾ ਕੇ ਆਏ, ਯੂਰਪ ਦਾ, ਜਰਮਨ, ਸਵਿਟਜ਼ਰਲੈਂਡ, ਇਟਲੀ, ਫਰਾਂਸ। ਲੋਕੀ ਪਿਆਰ ਦਿੰਦੇ ਨੇ, ਲੋਕੀ ਸੁਣਦੇ ਨੇ, ਅਵੇਅਰਨੈਸ ਆ ਰਹੀ ਹੈ। ਸੋ ਇਸ ਵੇਲੇ ਨੈਰੇਟਿਵ ਬਿਲਡ ਕਰਨ ਦੀ ਲੋੜ ਹੈ। ਸਾਡੇ ਕੋਲ ਕੋਈ ਇਹੋ ਜਿਹਾ ਚੈਨਲ ਨਹੀਂ, ਤੁਸੀਂ ਦੇਖੋਗੇ ਕੋਈ ਇੱਕ ਦੋ ਚੈਨਲ ਨੂੰ ਛੱਡ ਕੇ ਕੋਈ ਆਪਦੇ ਸਿੱਖਾਂ ਦੀ ਕੌਮ ਦੀ ਗੱਲ ਸਿੱਧੇ ਹੋ ਕੇ ਨਹੀਂ ਕਰਦਾ। ਜੇ ਹਿੰਦੁਸਤਾਨ ਦੇ ਵਿੱਚ ਅੱਠ ਸੌ ਚੈਨਲ ਮੋਦੀ ਨੇ ਕੰਟਰੋਲ ਕੀਤੇ ਹਨ ਤਾਂ ਉਹਨਾਂ ਨੂੰ ਪਤਾ ਹੈ ਕਿ ਮੀਡੀਆ ਦਾ ਕੀ ਰੋਲ ਹੈ। ਉਹ ਆਪਦਾ ਨੈਰੇਟਿਵ ਬਣਾਉਂਦੇ ਹਨ। ਆਪਾਂ ਅਮਰੀਕਾ ਦੇ ਵਿੱਚ ਰਹਿੰਦੇ ਹਾਂ, ਦੋ ਮੇਨ ਚੈਨਲ, ਇੱਕ C N N, ਇੱਕ ਫੌਕਸ। ਸੇਮ ਇਸ਼ੂ ਤੇ ਦੋਨਾਂ ਦੇ ਨੈਰੇਟਿਵ ਵੱਖਰੇ ਵੱਖਰੇ ਹੁੰਦੇ ਹਨ। ਉਹਨਾਂ ਨੂੰ ਕੋਈ ਨਾ ਕੋਈ ਸਪੋਰਟ ਕਰਦਾ ਹੈ, ਉਹ ਆਪਦਾ ਨੈਰੇਟਿਵ ਬਿਲਡ ਕਰਦੇ ਹਨ। ਸੋ ਸਿੱਖਾਂ ਦਾ ਨੈਰੇਟਿਵ ਬਿਲਡ ਕਰਨ ਲਈ ਅਸੀਂ ਕਈ ਵਾਰੀ ਇਹ ਗੱਲ ਕਰਦੇ ਹਾਂ ਕਿ ਆਪਣੇ ਵਿਦਵਾਨਾਂ ਨੂੰ ਸਾਂਭੀਏ। ਮੈਂ ਕਹਿੰਦਾ ਵਿਦਵਾਨਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ। ਗੁਰੂ ਕਿਰਪਾ ਕਰੇ ਅਸੀਂ ਆਪਣੇ ਵਿਦਵਾਨਾਂ ਦਾ ਲਾਹਾ ਲੈ ਸਕੀਏ।
ਡਾਕਟਰ ਸਾਹਿਬ ਵਰਗੇ ਕਿੰਨੇ ਕੁ ਇਸ ਵੇਲੇ ਪ੍ਰਾਣੀ ਨੇ ਜਿਹੜੇ ਗੱਲ ਕਰ ਸਕਦੇ ਹੋਣ, ਗੱਲ ਕਰਨ ਦੀ ਜੁਰਤ ਹੋਵੇ, ਗੁਰੂ ਦੇ ਨਾਲ ਜੁੜੇ ਹੋਏ ਹੋਣ ਤੇ ਆਪਣਾ ਆਪ ਵਾਰਨ ਲਈ ਕੌਮ ਤੋਂ ਤਿਆਰ ਹੋਣ। ਆਓ ਭਾਈ ਸਿੱਖੋ, ਮੇਰੀ ਇੰਨੀ ਬੇਨਤੀ ਆ ਕਿ ਅਸੀਂ ਤੁਹਾਡੇ ਤੋਂ ਸਿਰਫ ਮਾਇਆ ਲਈ ਹਰ ਸਾਲ ਆਉਂਦੇ ਹਾਂ ਤੇ ਗੁਰੂ ਮੇਰੀ ਕੌਮ ਨੂੰ ਚੜ੍ਹਦੀ ਕਲਾ ਬਖਸ਼ੇ, ਸਾਡੇ ਕੋਲ ਆਪਦਾ ਰਾਜ ਭਾਗ ਹੋਵੇ ਜਿੱਥੇ ਅਸੀਂ ਮਾਣ ਮਤੇ ਮਾਣ ਦੇ ਨਾਲ ਰਹਿ ਸਕੀਏ। ਸਾਡੀਆਂ ਜਨਰੇਸ਼ਨਾਂ ਪਾਣ। ਜਿਨ੍ਹਾਂ ਕੌਮਾਂ ਕੋਲ ਰਾਜ ਨਹੀਂ ਹੁੰਦੇ, ਉਹਨਾਂ ਕੌਮਾਂ ਦੇ ਹਾਲ, ਜਿਸ ਹੀ ਕੀ ਸਰਕਾਰ ਤਿਸ ਹੀ ਕਾ ਸਭ ਕੋਇ। ਉਹਨਾਂ ਦੀ ਬੋਲ ਚੱਲਦੇ ਨੇ, ਉਹਨਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਕੋਲ ਸਰਕਾਰਾਂ ਹੁੰਦੀਆਂ ਨੇ। ਸੰਤਾਲੀ 'ਚ ਸਾਤੋਂ ਗਲਤੀ ਹੋ ਗਈ, ਆਓ ਵਾਰ-ਵਾਰ ਉਹ ਗਲਤੀ ਨਾ ਦੁਹਰਾਈਏ। ਹਰ ਸਿੱਖ ਦਾ ਫਰਜ਼ ਬਣਦਾ ਹੈ। ਮੇਰੀ ਭੈਣ ਬੈਠੀ, ਮੇਰੀ ਬੱਚੀ ਆ, ਮੇਰੀਆਂ ਮਾਵਾਂ ਨੇ, ਮੇਰੇ ਭਰਾ ਨੇ, ਮੇਰੇ ਵੱਡੇ ਭਰਾ ਨੇ, ਛੋਟੇ ਭਰਾ ਨੇ, ਸਾਡਾ ਸਭ ਦਾ ਫਰਜ਼ ਬਣਦਾ ਹੈ। ਆਓ ਇਕੱਠੇ ਹੋ ਕੇ ਚੰਗਿਆਂ ਕਾਰਜਾਂ ਲਈ ਆਪਦੇ ਯੋਗਦਾਨ ਪਾਈਏ। ਗੁਰੂ ਕਿਰਪਾ ਕਰੇ, ਸਾਡੇ 'ਚ ਉਹ ਅਵਸਥਾ ਆ ਜਾਏ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਗੁਰੂ ਸਾਡੇ ਤੇ ਕਿਰਪਾ ਕਰੇ, ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਿਸ਼ ਕਰਨ ਸਾਨੂੰ। ਅਸੀਂ ਤੁਹਾਡੇ ਕੋਲ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਨੇ, ਭਾਈ ਸੁਖਵਿੰਦਰ ਸਿੰਘ ਨੇ ਦੱਸਤਾ ਵੀ ਕਿਸ ਕਾਰਜ ਲਈ ਆਏ ਹਾਂ ਤੇ ਆਸ ਨਾਲ ਆਏ ਹਾਂ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਪੰਜ ਮਿੰਟ, ਮੈਂ ਤਕਰੀਬਨ ਇੱਕ ਅੱਧਾ ਮਿੰਟ ਜ਼ਰੂਰ ਵਾਧੂ ਲੈ ਗਿਆ, ਪਰ ਮੈਂ ਆਸ ਰੱਖਦਾ ਹਾਂ ਕਿ ਜਿਹੜੇ ਮੈਂ ਉਹਨਾਂ ਦੇ ਸਮੇਂ ਦੀ ਪਾਬੰਦੀ 'ਚ ਰਹੇ ਹਾਂ, ਤੁਸੀਂ ਵੀ ਇਸ ਆਸ ਤੇ ਸਾਡੇ ਤੇ ਫਲ ਪਾਓਗੇ। ਗੁਰੂ ਕਿਰਪਾ ਕਰੇ, ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।